ਉਹ ਆਹ ਰੀਲ ਪਾਈ ਓਏ ਰੀਲ।
ਫਾਲੇ ਦੇਖੋ ਬਾਈ ਇੱਧਰ। ਲਓ ਜੀ ਬਾਈ, ਬਾਈ ਟਰਾਈ ਲੈ ਕੇ ਦੇਖੋ। ਧੂਆਂ ਕਿੱਥੇ ਗਿਆ?
ਉਰੇ ਆ ਕੇ ਡਰ ਗਿਆ ਤੂੰ।
ਉਰੇ ਆ ਕੇ ਧੂਆਂ ਡਰ ਜਾਂਦਾ।
ਠੰਡ ਮਾ ਸੁੰਗੜ ਗਿਆ ਰਾਤ, ਠੰਡ ਮਾ ਸੁੰਗੜ ਗਿਆ।
ਸਿੱਧੂ ਕਿਆ ਹੋ ਗਿਆ?
ਤੂੰ ਆਲਾ ਹੈ ਨਹੀਂ ਲੈ।
ਜੱਗੇ ਦੀ ਕਮਾਂਦੀ ਤਮੰਨਾ ਹੈ, ਕਿਆ ਹੈ ਦੱਸ। ਸਿੱਧੂ ਨੇ ਕਿਹਾ ਨਹੀਂ ਕਿਹਾ?
ਸਿੱਧੂ ਇਹ ਕਵਾੜੀਆ ਕੱਲਾ ਸਿੱਧੂ ਗਿਆ।
ਆਲਾ ਕਵਾੜੀ ਆ।
ਕਿਹੜਾ ਸਿੱਧੂ ਕਹਿਤਾ ਵੀਡੀਓ 'ਚ, ਸਿੱਧੂ ਕੌੜੀਆ ਲਿਖਿਆ। ਚੱਲ ਕੋਈ ਨਹੀਂ ਯਾਰ, ਕੁਹਾ ਦੂੰਗੇ।
ਹੁਣ ਕਵਾਉਂਦੇ ਆ।
ਮਨ ਦੀ ਤਮੰਨਾ ਹੈ ਸਿੱਧੂ ਦੇ। ਅਜੀਤ, ਤੇਰੇ ਮਨ ਦੀ ਕਿਆ ਤਮੰਨਾ ਸੀ?
ਬਸ ਅੜਕ ਗਿਆ ਤਾਂ, ਕਹਿਣ ਤਾਂ ਲੱਗਿਆ ਤਾਂ ਇਹ ਕਹਿੰਦਾ ਛੱਡ ਯਾਰ।
ਅੱਛਾ, ਚੱਲ ਕੋਈ ਨਹੀਂ।
ਸੌਦਾ ਵੀ ਮਿਲੇ ਜਾਂਦਾ।
ਜੀਤ ਬਾਈ, ਟਰੈਕਟਰ ਠੀਕ ਚੱਲਦਾ ਜੱਗੇ ਵਾਲਾ
ਬੜਾ ਕੁਝ ਨਹੀਂ ਦਵਾਉਣਾ
ਹੈ ਬਾਈ,
ਜੀ?
ਮੈਨੂੰ, ਜੌਂਡੀਆਂ ਦਵਾ ਲੈਣਾ ਹੁਣ।
ਧੂਆਂ ਕਿੱਥੇ ਗਿਆ? ਧੂਆਂ ਗਾਇਬ।
ਨਾ ਉਹ ਟਰੈਕਟਰ ਠੀਕ ਚੱਲਦਾ।
ਟਰੈਕਟਰ ਬਾਈ ਪੂਰਾ।
ਬਾਈ ਨੂੰ ਕਹਿਣਾ ਮੈਨੂੰ 4x4 ਦਵਾ ਦੇ ਬੱਟੇ 'ਚ।
ਹਾਂ, ਤੂੰ ਵੀ ਨਹੀਂ ਲੈਣਾ
ਤੂੰ ਨਹੀਂ ਲੈਣਾ ਹੁਣ 4x4।
Sidhu ਵੀ ਬਾਈ ਜੌਂਡੀਅਰ ਵੱਖ ਆ ਗਈ ਹੁਣ। ਲਓ ਜੀ ਬਾਈ, ਇੱਧਰ ਜੀਤ ਫੋਰਮੈਨ ਵੀਰ
ਜਿੱਦਾਂ ਆਇਆ ਨਾ।
ਤੇ ਬਾਈ ਟਰਾਈ ਲੈਣ ਲੱਗਿਆ ਵਾ ਬਾਈ।
ਹਾਂ, ਸਟੋਰੀਆਂ
ਬਾਈ ਕਹਿੰਦੇ ਗੁੱਲੇ ਕੱਢਣੇ, ਗੁੱਲੇ
ਸਟੋਰੀ ਤਾਂ ਕਰ ਲੈ।
ਗੁੱਲੇ ਕੱਢ ਕੇ ਦੇਖਣਾ ਕਹਿੰਦੇ। ਚੱਲ ਜੇ ਡੰਡੇ ਕੱਢਤੇ ਬਾਈ ਜੀਤ ਨਾਲ ਨੇ, ਡੰਡੇ ਕੱਢ ਕੇ ਚਲਾ ਕੇ ਦੇਖਣਾ ਗੁੱਲੇ, ਜੈਕ ਕੱਢ ਕੇ।
ਇਹ ਤੇ ਗੁੱਲੀਆਂ ਨਾ ਖੋਲੀ। ਲੈ ਜਾ ਕੇ ਘਰ ਨੂੰ ਲੈ ਜਾ ਇਹਨਾਂ ਨੂੰ,
ਹਾਂ,
ਉੱਥੇ ਗੁੱਲੀਆਂ ਨਾ ਖੋਲੀ ਟਾਇਰ ਪਰ।
ਲੋੜ ਨਹੀਂ ਹੁਣ ਇਹਨਾਂ ਦੀ।
ਲੋੜ ਨਹੀਂ ਹੈਗੀ ਜੀਤ ਕਹਿੰਦਾ ਲੋੜ ਨਹੀਂ, ਘਰ ਨੂੰ ਲੈ ਜਾ ਇਹਨਾਂ ਨੂੰ।
ਵਿੱਚੇ ਪਾ ਦੂੰਗਾ ਨਾ।
ਸਿੰਧੂ ਆ ਕਾਤੇ ਕੱਟਤੇ ਮਧਾਣੀਆਂ ਜੀ
ਉਹਨੇ ਲੋੜ ਹੀ ਨਹੀਂ ਹੈਗੀ, ਲੈ ਜਾਓ ਭੈਣ ਚ ਕੰਪਨੀ ਵਾਲਾ ਫਾਲਤੂ ਪਾਏ ਵੇ ਸਦਾਈ ਆ ਸਾਲੇ।
ਇੱਕ ਕਾਟੋ ਜੀ ਵੀ ਹੋਰ।
ਲੋੜ ਨਹੀਂ ਹੈਗੀ।
ਤੂੰ ਨਾਲ ਫਿਰ ਖਿੱਚੇ ਲਿਆ ਤੁਸੀਂ ਲਾ ਠੰਡ ਜਨੇ।
ਹਾਂ ਉਹ ਜੀਤ ਆ ਕੁਆੜੀ ਨੇ ਵੇਚਦੀ ਹੁਣ ਵਿਹਲੇ ਆ।
ਹਾਂ ਬਾਈ, ਤੇਰਾ ਸਮਾਨ ਆ ਗਿਆ।
ਲਿਆਓ ਲਿਆਓ, ਥੈਲੇ ਚ ਪਾ, ਲੈ ਲੈਣੇ ਥੈਲੇ ਚ ਪਾ
ਸਿੰਧੂ ਨੇ ਲੈ ਲੈਣੇ ਬਾਈ ਕਹਿੰਦੇ।
ਸਾਲੇ। ਮੈਂ ਉਹਨੂੰ ਪਾਉਂਗਾ 27W ਨੂੰ।
ਲੈ।
ਬਾਈ ਨੂੰ ਕਿਹਾ ਉਹ ਤਿਆਰ ਕਰਨਾ ਲੈ ਕੇ ਆਉਂ 27 ਨੂੰ
ਲੈ ਬਾਈ ਹੁਣ ਚੱਲੋ ਗੁੱਲੇ ਕੱਢ ਕੇ ਦੇਖਦੇ ਆ।
ਚੁੱਪ ਚੁੱਪ। ਅਗਲੇ ਚੱਕਰ ਨੂੰ ਹੌਲੈਂਡ ਸਵਰਾਜ ਆ ਜੂਗੇ ਬਾਈ ਵਾਲੀ ਹੌਲੈਂਡ ਲੱਤ ਲਿਆ ਅਗਲੇ ਚੱਕਰ ਨੂੰ।
ਹੈ।
ਲੈ
ਇੱਕ ਵਾਰੀ ਪਿੱਛੇ ਦਾ ਨਾ ਇੰਜਣ ਤੱਕ ਖਾਲੀ ਕਰਕੇ ਦੁਬਾਰੇ ਨਵਾਂ ਬਣਾਉਣਾ 23 ਮਾਡਲ।
ਬਾਈ ਨੇ ਮੇਰਾ ਮਨ ਹੀ ਬਦਲਦਾ ਹੈ ਓਏ। ਲੈ
ਜ਼ੂਮ ਕਰਦੇ ਗੋਡੇ ਕੋਲ ਨੂੰ ਨੇ, ਗੋਡਿਆਂ ਕੋਲ ਨੂੰ ਜ਼ੂਮ ਕਰਦੇ।
ਭੈਣ ਤੇ ਉਹ ਕਰ
ਵਾਹ।
ਮਾਰਿਆ ਥਾਪੀ ਜਾ ਕੇ
ਉਹਦੇ ਉੱਪਰ ਉਤਰ ਜਾਣੇ ਜੱਗਾ ਵੀ ਕਸਿਆ ਵਾ ਤਿੰਨ
ਕਿਉਂਕਿ ਚੱਲ ਕਰਦੇ ਗੜ ਜਾਣਾ ਇੰਨਾ ਮੈਂ ਉੱਥੇ।
ਜੱਗਾ ਕੱਢਣਾ ਔਖਾ, ਹੁਣ ਜੌਂਡੀਅਰ ਫੇਰ ਪਾਉਣਾ ਪੈਣਾ।
ਜਿਹੜੇ ਜਾਂਦੀ ਖੜੇ ਆ।
ਇਹ ਗੱਲ ਕੀ ਏ?
ਇਹ ਪੀਜੀਆਈ ਹੈ ਟਰੈਕਟਰ।
ਜੇ ਟੀਕਾ ਲਾ ਕੇ ਖੜਾ ਕਰਤਾ, ਦੇਖ ਲੈ ਇਹਨਾਂ ਨੇ।
ਨਹੀਂ ਜੱਗੇ
ਲਓ ਜੀ ਬਾਈ ਗੁੱਲੇ ਕੱਢ ਕੇ ਚੱਲਦਾ, ਦੋਹੇ ਗੁੱਲੇ ਬਾਈ ਨੇ ਚੱਕੇ ਪਏ ਆ, ਵਧੀਆ ਚੱਲਦਾ ਏ।
ਉਹ 56 20 ਨੇ ਵੀ ਨਹੀਂ ਗੇੜਾ ਦਿੱਤਾ।
ਧੂੰਆਂ ਧਾਹਾਂ ਸਭ ਕੁਝ ਬੰਦ ਆ ਬਾਈ, ਦੇਖੋ ਪਤਾ ਨਹੀਂ ਬਾਈ ਤੇ ਹੀ ਡਰ ਜਾਂਦਾ ਉਰੇ ਆ ਕੇ।
ਸਾਡੇ ਕੋ ਕਰਦਾ ਸਾਡੇ
ਹੈਂ ਇਹਨੂੰ ਹੈਗਾ ਵੀ ਹੈ ਨਾ, ਕੁੱਟਦਾ ਬਾਈ ਨਾ, ਡਾਂਗ ਫੇਰਦਾ।
ਹਾਂ ਜਦੇ ਲੈ ਜਾਂਦਾ ਅੰਦਰ ਨੂੰ ਐਮਰਜੈਂਸੀ ਚ ਨੂੰ।
ਹਾਂ ਉਹ ਦੇਖ ਉਹ ਕਿਆ ਹੋਇਆ ਇਹਦਾ ਚ?
ਜਦੋਂ ਫੇਫੜੇ ਬਦਲ ਦਿੰਦੇ ਆ।
ਅੱਜ ਮੈਂ ਜਦੇ ਐਮਰਜੈਂਸੀ ਚ ਲੈ ਜਾਂਦਾ।
ਦੇਖੋ ਬਾਈ ਐਂ ਚੱਲਦਾ ਵਧੀਆ, ਨਜ਼ਾਰੇ ਲਿਆਂਦੇ ਪਏ ਆ।
ਓਏ ਤੂੰ ਧੂੰਆਂ ਦੇਖ, ਧੂੰਆਂ ਕਿੱਥੇ ਗਿਆ?
ਧੂੰਆਂ ਗਏ ਪਏ ਕਰਤਾ ਜਿਹਨੂੰ
ਹੈ ਉਹ ਨਹੀਂ, ਉਹ ਹਲਕੀ ਜਿਹੀ ਦੂਈ ਸਮੋਕ ਜੀ ਬਸ।
ਟਰੈਕਟਰ ਤੇ ਗੱਲ ਪੈ ਗਿਆ
ਟੂ ਵੀਲ ਮਾ ਬਾਈ, ਟੂ ਵੀਲ ਮਾ ਤੁਰ ਕੇ ਦੇਖਣ ਲੱਗੇ ਆ। ਦੇਖੋ ਬਾਈ ਮਿੱਟੀ ਕਿਹੋ ਜਿਹੀ ਕੱਢਤੀ। ਕਿਆ ਉਰੇ ਡਾਕਰ ਆ ਉਰੇ ਨਾ, ਆਪਣੇ ਰੇਤਾ ਜਾਏ।
ਡਾਕਰ ਆ ਰੇ ਮਿੱਟੀ ਦੇ ਕੇ ਕਣਾ ਕੱਢਦਾ ਪੱਟ ਪੱਟ ਕੇ।
ਜੱਗੇ ਮਿੱਟੀ ਲੈ
ਸਹੀ ਗੱਲ ਆ ਬਾਈ।
ਲਾਈਟਾਂ ਵਾਲੇ ਸੁੱਚ ਨਿਕਲਿਆ ਜੀ ਤੇ ਮਾੜੀ ਜਿਹੀ
ਜਾ ਸਾਲੇ, ਭਾਂਡੇ ਬਣਾ ਲਈ ਕਰਾਂ ਜਾ ਕੇ,
ਹਾਂ ਸਿੱਧੂ ਕਿਆ
ਟਰੈਕਟਰ ਦੀ ਉਹ ਬਕਸੇ ਦੀਆਂ ਲਾਈਟਾਂ ਵਾਲੀ ਸੁੱਚ ਉਹਦੇ।
ਚੁੱਲ੍ਹੇ ਲਿਪ ਲਈ ਕਰਾਂ ਜਾ ਕੇ।
ਪੂਰਾ ਵੇਟ ਇੰਨਾ ਹੈ ਨਾ, ਇੱਕ ਹਾਥੀ ਜਿੰਨਾ ਵੇਟ ਆ ਮੂਰੇ, ਹਾਥੀ ਜਿੰਨਾ ਵੇਟ ਆ ਮੂਰੇ ਬਾਈ।
ਕੱਢ ਲੈ ਗਿਆ। ਕਿੰਨਾ? ਇੱਕ ਭੈਂਸ ਸੀ ਨਾ ਹਨਾ ਜੀਤ ਦੀ ਇੱਕ ਗੈ ਜਿੰਨਾ ਵੇਟ ਹੈ,
ਹਾਥੀ ਉਹ ਲਾ ਹਾਥੀ ਪਰ।
ਛੋਟੇ ਹਾਥੀ ਜਿੰਨਾ।
ਛੋਟੇ ਹਾਥੀ ਜਿੰਨਾ।
ਹਾਂ
ਇਹ ਕਿਆ ਫਾਇਦਾ ਇੰਨਾ ਵਜਨ ਪਾਇਆ ਮੂਰੇ, ਹੈ ਫਾਇਦਾ? ਜੱਗੇ ਦੀ ਨਿਗਾਹ ਪਤਾ ਨਹੀਂ ਕਿੱਧਰ ਨੂੰ ਜਾਂਦੀ ਆ, ਘੁੰਮਦੀ ਅੱਖ।
ਉਹ ਦੇਖ ਉਧਰ ਡੈਮ ਚੱਲਦੇ।
ਟੈਮੋ ਦਾ ਬਈ ਚੱਲਣੀ ਹੋਆ ਹੁਣ, ਤੇਰੇ ਮਨ ਨੂੰ ਤਸੱਲੀ ਚਾਹੀਦੀ ਹੈ।
ਉਹ ਮੇਰੀ ਗੱਲ ਸੁਣਾ, ਇੱਕ ਰੀਲ ਬਣਾ ਦੇ ਯਾਰ ਸਾਡੀ। ਓਏ
ਲਓ ਜੀ ਬਾਈ, ਸਾਰੇ ਟਰੈਕਟਰਾਂ ਦੀ ਤਸੱਲੀ ਹੋ ਗਈ, ਸਾਰਿਆਂ ਦੀ ਹੋ ਗਈ, ਕੋਈ ਛੱਡਿਆ ਤਾਂ ਨਹੀਂ
ਸਾਰਿਆਂ ਦੀ ਹੋ ਗਈ ਬਈ।
ਯਾ ਟਰੈਕਟਰ ਛੱਡਤਾ।
ਟਰੈਕਟਰ? ਤਸੱਲੀ ਸਾਰਿਆਂ ਦੀ ਹੋ ਗਈ ਬਾਈ।
ਹਾਂ
ਤੇਰੇ ਵਾਲੇ ਦੀ ਕੱਚਾ ਹਾਲ
ਹੋਊਗੀ ਬਾਈ ਹਲੇ ਕੱਚਾ ਹਲੇ
ਕੱਚੇ ਦੀ ਹੋਲੀ ਹੁਣ
ਜੀਤ
ਗਲੂਕੋਜ਼ ਲੱਗੂ ਹਲੇ।
ਪੱਕਾ ਕਰਾਉਣ ਲਿਆਏ ਬਾਈ। ਹੁਣ ਰੋਡ 'ਤੇ ਪਾਦਾ ਵੀ ਭਜਾਈਓ ਬਹੁਤ ਆ, ਚੌਥਾ ਗੇਅਰ ਹੋਵੇ ਫਿਰ ਤਾਂ ਜਹਾਜ਼ ਹੀ ਬਣ ਜਵੇ ਇਹ।
ਰੋਡ 'ਤੇ ਪਾਸ ਹੈ, ਗੱਡੀ ਚੱਕਣੀ ਨਹੀਂ ਕਿਆ ਮੰਨ ਲਓ ਆ ਕੇ
ਗੱਡੀ ਚੱਕਣ ਦੀ ਲੋੜ ਹੀ ਨਹੀਂ, ਫਿਰ ਤਾਂ ਜਾਊਗਾ 150 150 ਤੱਕ।
ਸਿੰਧੂ ਮੋਟਰਸਾਈਕਲ ਵੀ ਨਹੀਂ ਆਉਂਦਾ ਨਾ ਟਰੈਕਟਰ ਵੀ ਆਉਂਦਾ, ਤੇਰਾ ਕੋਈ ਫਾਇਦਾ ਨਹੀਂ ਹੈਗਾ।
ਹਾਂ ਮਾਰਤਾ ਮੈਨੂੰ ਠੰਡ ਚ, ਮੈਨੂੰ ਕਹਿੰਦਾ ਫਾਇਦਾ ਨਹੀਂ ਕੋਈ ਹੈ, ਚਲਾਉਂਦੇ ਹੈ ਨਹੀਂ ਫਿਰ ਚਾਹ ਵੀ ਨਹੀਂ ਕਹਿੰਦਾ।
ਜੱਗੇ ਤੈਨੂੰ ਤੇਰੇ ਵੀ ਮਿਲੀ ਜਾ ਕਿੱਥੇ ਮਿਲ ਗਈ?
ਜੱਗਾ ਦੇਖ ਲੈ ਮੇਰਾ ਵੀਰ, ਮੇਰਾ ਚਾਹ ਲੈ
ਆ ਜਾਂਦੇ ਆ।
ਹਾਂ, ਇਹ ਕੋਈ ਲੰਗਰ ਨਹੀਂ ਛੱਡਦਾ ਬਾਈ, ਕਿਤੇ ਸਵਾ ਹੋਵੇ ਇਹਨੂੰ ਹੀਲਾ ਮਿਲ ਜਾਂਦਾ।
ਲੈ, ਕੁਛ ਤਾਂ ਲੈ ਆਇਆ। ਸਹੀ ਗੱਲ।
ਚਾਹ ਪਤਾ ਕਿੱਥੇ ਚੱਲਦੀ ਆ ਇਹਨੂੰ, ਤੈਨੂੰ ਪਤਾ ਕਿੱਥੇ ਚੱਲਦੀ ਆ? ਆਓ ਦੇਖ ਲੈ ਹੀਲਾ।
ਅੱਗੇ ਕਿੱਥੇ ਚੱਲਦੀ ਆ?
ਤੁਹਾਡਾ ਟਰੈਕਟਰ ਮੇਰੇ ਟਰੈਕਟਰ ਮਗਰ ਆ।
ਜੱਗਾ ਜਾਨੀ ਜਾਣ ਵੀ ਲੈਚੀਆਂ ਚਾਹ ਚ ਖੁਸ਼ਬੂ ਆ ਗਈ।
ਅੱਛਾ ਜਾਈ ਵੀ ਕੋਈ ਕੇ ਪਾ ਬਾਈ ਦਾ ਮਗਰ
ਹਾਂ ਜੀ ਲਿਆ ਰਿਆ ਚਾਹ ਯਾਰ, ਇਹਨਾਂ ਨਾਲ ਕਰ ਸੇਵਾ
ਵੱਡੀ ਡੰਡਾ ਪੂਰਾ ਕਰਕੇ ਦਿਖਾਉਣਾ ਫਿਰ।
ਤੇ ਲਾਉਂਦੇ ਆ ਤੈਨੂੰ ਮੈਂ ਕਿਹਾ ਤਾਂ ਤੈਨੂੰ ਖੜਾ ਦੀ ਗੱਲਬਾਤ ਕਰਕੇ ਉਹ
ਕਰ ਲੈ, ਲਿਆ ਰੇ ਚਾਹ ਯਾਰ।
ਸੇਵਾ ਕਰਨੇ ਨੂੰ ਆਏ ਆ ਅਸੀਂ।
ਲਓ ਜੀ ਬਾਈ, ਪਿੰਡ ਮੁੜਿਆ ਇਹ ਤੇ। ਸਿੰਧੂ ਕਿਵੇਂ ਰਿਹਾ ਜੱਗੇ ਦਾ ਟਰੈਕਟਰ ਬਾਈ?
ਟਰੈਕਟਰ ਠੀਕ ਰਿਹਾ।
ਦਬਿਆ ਦੁਬਿਆ?
ਨਹੀਂ ਨਹੀਂ ਦਬਿਆ ਦਬਿਆ ਤਾਂ ਕੁਛ ਨਹੀਂ, ਵਧੀਆ ਚੱਲਿਆ।
ਹਾਂ, ਜਾਨ ਹੈਗੀ ਆ? ਕਿਉਂਕਿ ਬਾਈ ਉੱਥੇ ਇੱਕ ਟਰੈਕਟਰ ਦੀ, ਹਾਂ ਕਿਹੜਾ ਦਾ ਉਹ?
ਅੱਛਾ ਜਿਹੜਾ ਦੂਆ ਟਰੈਕਟਰ ਲੈ ਕੇ ਵੇ ਤੇ ਉਹ ਬਹੁਤ ਦਬਦਾ ਤਾ 5405, ਉਹੀ 5405 ਜਿਹੜਾ ਮੂਹਰੇ ਟਰਾਲੀ ਉਹਦਾ ਸਿੰਪਲ ਦਾ, ਉਹ ਨਹੀਂ ਚੱਲਿਆ ਹੈ
ਹਾਂ ਸਿੰਪਲ। ਇਹ ਬਾਈ ਜਿਹੜੀ ਜੱਗੇ ਟਰੈਕਟਰ ਵਾਲੀ ਵੀਡੀਓ ਹੈ, ਇਹ ਤੇ ਬਾਹਰ ਮੈਂ ਇੱਕ 50 50 ਡੀ ਚਲਾਇਆ, ਉਹਦਾ ਦੱਸ।
ਬਾਈ। ਉਹ ਤਾਂ ਚੀਜ਼ ਇਹ ਆ ਸਾਲੇ ਨੇ ਰੂਹ ਨੂੰ ਲਾ ਕੇ ਮਨ ਵੀ।
ਹਾਂ ਰੂਣ ਲੱਗ ਗਿਆ ਵੀ ਜੇ ਉਹੋ ਜਿਹੀ ਚੀਜ਼ ਮਿਲੀ ਲੈ ਲੈਣੀ।
ਹਾਂ 4x4 80 ਹਾਰਸ ਪਾਵਰ ਦਾ ਕੰਮ ਕਰਦਾ ਤਾ ਟਰੈਕਟਰ।
ਹਾਂ 80 ਦਾ। ਤਾਂ ਕਰਕੇ ਬਾਈ ਉਹ ਟਰੈਕਟਰ ਦੀ ਵੀਡੀਓ ਅਸੀਂ ਵਿੱਚ ਨਹੀਂ ਪਾਉਣੀ, ਉਹਦੀ ਲੱਗ ਦੇ ਪਾਉਂਗੇ ਕੱਲ੍ਹ ਵਾਲੀ 'ਚ, ਕਿ ਨਹੀਂ?
ਉਹ ਤਾਂ ਚੀਜ਼ ਹੀ
ਕਿਉਂਕਿ ਫਿਰ ਬੜੀ ਹੋਣੀ, ਫਿਰ ਸਵਾਦ ਨਹੀਂ ਆਉਣਾ ਦੇਖਣ ਦਾ।
ਇਹ ਤਾਂ ਹੈ।
ਤਾਂ ਕਰਕੇ ਅਸੀਂ ਪਹਿਲਾਂ ਦੱਸਣ ਲੱਗੇ ਪਿੰਡ।
ਇੱਕ ਤਾਂ 16 ਟਾਇਰਾਂ 'ਚ ਤਾਂ ਨਾ ਉਹ, ਇੱਕ 14 ਵਾਲਾ ਦਾ, 14 ਵਾਲਾ ਬਹੁਤ ਵਧੀਆ ਰਿਹਾ।
ਹਾਂ 50 50 ਡੀ। ਹਾਂ ਇੱਕ 50 50 ਈ ਵੀ ਤਾਂ ਮੈਂ ਕਹਿੰਦਾ।
ਇਹ ਤਾਂ ਟੂ ਵੀਲ ਦਾ,
ਹਾਂਜੀ 53 10 ਲਿਖਾਇਆ ਪਤਾ ਟੂ ਵੀਲਰ।
ਉਹ ਟੂ ਵੀਲ ਦਾ
ਬਾਕੀ ਦੂਏ ਵਧੀਆ ਚੱਲੇ, ਦੋਹੇ ਵਧੀਆ ਚੱਲੇ।
ਦੋਵੇਂ ਵਧੀਆ। ਜਿਹੜਾ 14 ਟਾਇਰਾਂ ਵਾਲਾ ਤਾ ਉਹ ਬਹੁਤ ਵਧੀਆ ਚੱਲਿਆ ਉਹਨੇ ਪੂਰੀ, ਉਹ ਤਾਂ ਪੰਬੀਰੀ ਉਹਦਾ ਸਾਲਾ
ਅੱਗ ਕੱਢੀ ਉਹਨੇ। ਹਾਂ ਮਮੀਰੀ ਦੀ ਸਿਰ ਮਨ ਆ ਗਿਆ ਤੁਹਾਡੇ ਕੋਲ।
ਉਹਦੇ ਦਾ ਮਾਰਦਾ ਜੇ ਕਹਿੰਦਾ ਵੀ ਬਾਈ ਲੈ ਜਾ, ਅਸੀਂ ਲੈ ਜਾਣਾ ਤਾ।
ਹਾਂ ਜਿਹਨੂੰ ਐਂ ਦੱਸ ਵੀ ਉਹ ਦਿਨ ਆਪਾਂ ਚਲੇ ਗਏ ਵਧੀਆ ਰਹੇ, ਜੇ 2 ਦਿਨ ਲੇਟ ਜਾਂਦੇ ਠੰਡ ਕਿੰਨੀ ਕੁ ਤੀ?
ਹਾਂ ਬਾਈ ਠੰਡ ਬਹੁਤ ਤੀ, ਬਹੁਤ ਜ਼ਿਆਦਾ।
ਹਾਂ ਉਹ ਦਿਨ ਇਹ ਤਾਂ।
ਉਹ ਦਿਨ ਤਾਂ ਬਹੁਤ ਵਧੀਆ ਦਿਨ ਤਾਂ ਉਹ।
ਹਾਂ ਹੁਣ
ਹੁਣ ਤਾਂ ਬੁਰੇ ਹਾਲ ਆ, ਹੁਣ ਤਾਂ ਰੋਪੜ ਤੇ ਨਹੀਂ ਆ ਹੁੰਦਾ, ਗੁਰਦਾਸਪੁਰ ਕਿੱਥੇ ਜਾਣਾ ਅਸੀਂ।
ਇਹਨੂੰ ਤੂੰ ਤੇਲ ਕਾਹਤੇ ਲਿਆਈ ਜਾਂਦਾ?
ਤੇ ਬਾਈ ਕਹਿੰਦੇ ਮਹਿੰਗਾ ਹੋ ਜਾਣਾ।
ਬਾਈ ਸਾਜਰੇ ਹੀ ਸਾਡੇ ਰੌਲਾ ਪੈ ਗਿਆ, ਕਹਿੰਦੇ ਤੇਲ ਲਿਆਓ, ਤੇਲ ਨਹੀਂ ਮਿਲਦਾ, ਹੜਤਾਲ ਹੈ।
ਮੈਂ ਤਾਂ ਲਿਆਂਦਾ, ਕਹਿੰਦਾ ਭਰ ਭਰ ਕੇ ਰੱਖਦੀਆਂ ਘਰਾਂ।
ਨਹੀਂ ਹੁਣ ਤਾਂ ਦੇਖਿਆ ਵੀ ਪੰਪ ਹੈਗਾ ਰੌਲਾ ਜਾਂ?
ਹਾਂ ਕਹਿੰਦੇ ਯਾਰ ਢੋਲ ਬਹੁਤ ਭਰਾ ਲੈ ਕੇ ਲਓ।
ਹਾਂ।
ਹਾਂ।
ਬਾਈ ਰਿਸਕ ਹੈ, ਲਿਆਓ।
ਉਹ ਯਾਰ ਲੋੜ ਤਾਂ ਪੈਣੀ ਓ ਆ, ਚਾਹੇ ਮਹਿੰਗਾ ਹੋਵੇ, ਚਾਹੇ ਸਸਤਾ ਹੋਵੇ, ਚਾਹੇ ਨਾ ਮਿਲੇ।
ਹਾਂ, ਪਿਆ ਵਧੀਆ ਕੋਲ।
ਤੇ ਆ ਵਧੀਆ।
ਟੈਂਕੀ ਕਿੰਨੇ ਚ ਫੁੱਲ ਹੋਈ ਮੋਟਰਸਾਈਕਲ ਦੀ?
ਟੈਂਕੀ ਸਾਲਾ 1000 ਰੁਪਏ ਦਾ ਪਾਏ ਫੇਰ ਨਹੀਂ ਫੁੱਲ ਹੋਈ।
ਛੋਟੇ ਮੇਰੇ ਮੋਟਰਸਾਈਕਲ ਦੀ ਫੁੱਲ ਹੋ ਗਈ, ਦੇਖ ਲੈ।
ਤੇਰੀ ਟੈਂਕੀ ਛੋਟੀ ਇਹਦੀ ਮੈਨੂੰ ਲੱਗਦਾ
ਇਹ ਚ ਦੇਖ ਲੈ, ਮੈਂ 700 ਦਾ ਤੇਲ ਪਵਾਇਆ ਬਾਈ। ਇੱਧਰ ਤੁਹਾਨੂੰ ਦਿਖਾਉਂਦਾ ਮੈਂ ਆਪਣਾ ਮੋਟਰਸਾਈਕਲ। ਸਿਟੀ 100 ਦੀ 700 ਦੀ ਹੋ ਗਈ, ਇਹਦੇ ਚ 700 ਦਾ ਪਵਾਇਆ, ਇਹਦੇ ਸੂਈ ਅੱਧ ਤੱਕ ਵੀ ਨਹੀਂ ਪਹੁੰਚੀ ਹੈਗੀ। ਟੈਂਕ ਇਹ
13 ਕੁ ਲੀਟਰ ਦੀ ਟੈਂਕੀ ਹੋਣੀ
ਹੋਣੀ ਇਹਦੀ 13 ਲੀਟਰ ਦੀ ਟੈਂਕੀ। ਬਾਈ ਪੰਪਾਂ ਪਰ ਪੈ ਗਿਆ ਰੌਲਾ, ਤੇਲ ਨਹੀਂ ਮਿਲਦਾ। ਬਾਈ ਕਹਿੰਦਾ ਸਾਨੂੰ ਗਿਆ, ਇਹ ਤਾਂ ਪੈਦਲ ਯਾਤਰਾ ਵਾਲੇ ਆ। ਇਹਨੂੰ ਦੇਖ ਤਾਂ ਲੈ ਬਾਈ, ਇਹਦੀ ਟੈਂਕੀ ਥੋੜੀ ਜਿਹੀ ਬੜੀ ਜ਼ਿਆਦਾ ਏ। ਨਾ ਨਾ, ਇੱਕ ਨਹੀਂ ਦੇਖ ਤੂੰ ਦੂਏ ਲੋਟ।
ਖੜਾ ਕਰਕੇ।
ਹਾਂ, ਨਾ ਨਾ, ਆਹ ਵਿੱਚ ਸੂਈ ਦਾ ਕਿਆ ਦੇਖਣਾ,
ਅੱਛਾ, ਸੂਈ ਚੱਲਦੀ ਨੀ?
ਚੱਲਦੀ ਹੈ। ਲੈ ਮੈਂ ਕਹਿੰਦਾ ਇਹ 'ਚ ਕਿੰਨਾ ਤੇਲ ਪੈ ਜਾਵੇ ਹੋਰ,
ਪੈ ਜਾਣਾ ਇਹਦੇ ਚ 500 ਰੁਪਏ ਦਾ ਤੇਲ ਹੋਰ ਪੈ ਜਾਣਾ।
500 ਦਾ ਤੇਲ ਹੋਰ ਪੈ ਜਾਣਾ ਇਹ 'ਚ। ਇਹਨੂੰ ਜਿਕਣਾ ਕਹਿੰਦਾ ਸਸਤਾ ਹੋਣਾ ਹੋ ਜਾਊਗਾ ਤੇਲ।
ਯਾਰ ਹੋਣਾ ਹੋਵੇ, ਨਹੀਂ ਹੋਣਾ ਨਾ ਹੋਵੇ, ਤੇਲ ਹੈਗਾ ਆਪਣੇ ਕੋਲ।
ਮੋਦੀ ਨਾਲ ਵੋਟਾਂ ਆ ਰਹੀਆਂ ਬਾਈ, ਕਹਿੰਦਾ ਸਸਤਾ ਕਰਨਾ ਤੇਲ 20 ਰੁਪਏ ਲੀਟਰ।
ਸਿਲੰਡਰ ਵੀ ਤਾਂ 400 ਨੂੰ ਕਹਿੰਦਾ ਕਰਨਾ।
ਕਰਿਆ ਤਾਂ ਹੈ ਨਹੀਂ, ਕਹੀ ਜਾਂਦਾ ਏ।
ਜਦ ਹੋਊਗਾ ਜਦ ਦੀਆਂ ਗੱਲਾਂ, ਕਿਤੇ ਮਿਲੇ ਹੋ ਨਾ, ਕਿਤੇ ਮਿਲੇ ਹੋ ਨਾ।
ਕਰ ਦੂਗਾ। ਹੈਂ, ਮੋਦੀ ਦਾ ਸਿਲੰਡਰ ਔਰ ਤੇਲ ਦੇ ਸਿਰ ਪਰੇ ਬਣਿਆ ਪਿਆ, ਅੰਨੀ ਕਮਾਈ ਕਰ ਰਿਹਾ ਏ, ਕਿਉਂਕਿ ਇਹ ਚੀਜ਼ਾਂ ਵਰਤ ਹੋ ਰਹੀਆਂ ਰੋਜ਼ੇ।
ਯਾਰ ਇਹ ਚਾਹੇ ਮਹਿੰਗਾ ਹੋਵੇ, ਉਦੋਂ ਦੇਖਿਆ ਲੋਕ ਕਹਿੰਦੇ ਚਾਹੇ 500 ਰੁਪਏ ਲੀਟਰ ਨੂੰ ਮਿਲੇ ਤਾਂ ਵੀ ਲੈਣਾ।
ਕਿਆ ਬਾਈ ਤੰਗ ਕਰਦੀ ਏ?
ਕਹਿੰਦਾ
ਛੇਲਿਆਂ ਕੋਲੋਂ ਆਉਂਦੀ ਬਾਈ, ਤੰਗ ਕਰਦੀ ਏ। ਕਿਆ ਚੀਜ਼ ਕਹਿੰਦਾ?
ਚਾਹੇ 500 ਰੁਪਏ ਲੀਟਰ ਹੋ ਜਾਏ, ਲੋਕਾਂ ਨੇ ਤਾਂ ਵੀ ਪਾਉਣਾ ਹੈ।
ਲੈ ਭਾਈ ਹਰਸ਼ਵੀਰ ਲੰਘਿਆ ਇੱਧਰ।
ਤੇਲ ਬਿਨਾਂ ਕਿੱਥੇ ਸਰਨਾ?
ਤੇਲ ਬਗੈਰ ਤਾਂ ਜਿਹਨੂੰ ਆਦਤ ਪੈ ਗਈ ਬਾਈ ਮੋਟਰਸਾਈਕਲ ਦੀ, ਉਹ ਤੁਰ ਕੇ ਤਾਂ ਨਹੀਂ ਜਾ ਸਕਦਾ, ਉਹਨੂੰ ਆਦਤ ਪੈ ਹੀ ਜਾਣੀ। ਪਰ ਸਿੰਧੂ ਉਹਨਾਂ ਨੂੰ ਆਦਤ ਹੈ ਨਹੀਂ, ਇਹਨਾਂ ਦਾ ਸਾਰਾ ਕੁਝ ਕੋਲ ਆ। ਇਹ ਮੋਟਰਸਾਈਕਲ ਮੈਂ ਤੇਲ ਪਵਾਇਆ, ਕਿੰਨੇ ਦਿਨ ਚ ਫੂਕਣਾ?
ਜਦੋਂ ਜਿੰਨੇ ਦਿਨ ਚ ਫੁੱਕ ਗਈ ਮਹੀਨਾ ਕੱਢ ਜਾਣਾ
ਮਹੀਨਾ ਕੱਢ ਜੂਗੀ ਟੈਂਕੀ। ਬੱਲੇ ਬੱਲੇ, ਮੋਟਰਸਾਈਕਲ ਦੀ ਟੈਂਕੀ ਕਹਿੰਦਾ ਮਹੀਨਾ ਕੱਢ ਜੂਗੀ।
ਕੱਢ ਜਾਣਾ। ਪਰ ਅਸੀਂ ਕਿਹੜੇ ਜ਼ਿਆਦਾ ਮੋਟਰਸਾਈਕਲ ਚੱਕਦੇ ਹਾਂ।
ਅੱਜ ਬਾਈ ਮੇਰੇ ਦੋ ਮੋਟਰਸਾਈਕਲਾਂ ਵਾ 1100, 700 ਦਾ ਇੱਕ, 500, 7 5 7 5 1200 ਦਾ ਤੇਲ ਪੈ ਗਿਆ ਮੋਟਰਸਾਈਕਲਾਂ ਵਾ ਅੱਜ।
ਇੱਕ ਠੰਡ ਠੰਡ ਕਰਕੇ ਮੋਟਰਸਾਈਕਲ ਬਹੁਤਾ ਚੱਕ ਵੀ ਨਹੀਂ ਹੁੰਦਾ। 7 5 12। ਪਰ ਮੇਰੇ ਵਾਲੇ ਜਿੰਨਾ ਕੁ ਆ ਬਰਾਬਰ ਹੀ ਆ।
ਉਹ ਵੀ ਉਹਦੇ ਕਰਕੇ, ਰੌਲੇ ਕਰਕੇ।
ਹੁਣ ਮੇਰੇ ਪਾਸ 150-200 ਦਾ ਵਿੱਚ ਹੋਣਾ ਹੀ, 1000 ਦਾ ਮੈਂ ਪਵਾ ਲਿਆ, ਬਰਾਬਰ ਹੀ ਹੋ ਗਿਆ।
ਬਰਾਬਰ ਹੀ ਹੋ ਗਿਆ। ਚਲੋ ਬਾਈ, ਉਹ ਹਰਸ਼ ਵੀ ਨੇ ਲਾਏ ਪਏ ਗਾਣੇ, ਬਾਕੀ ਚੱਲਦੇ ਘਰ ਨੂੰ, ਤੁਹਾਨੂੰ ਮਿਲਾਉਂਦੇ ਪੰਮੂ ਨਾਲ ਅਗਲਾ। ਲਓ ਜੀ ਬਾਈ, ਘਰ ਆ ਗਏ ਤੇ। ਹਾਂਜੀ ਬਾਈ, ਕਿਆ ਖਾ ਕੇ ਹਟਿਆ?
ਸਤਿ ਸ਼੍ਰੀ ਅਕਾਲ। ਚੋਰ।
ਚੌਲ ਖਾਂਦਾ ਬਾਈ ਸਾਡਾ ਮੁੰਡਾ।
ਹਾਂ ਬਈ।
ਮੇਰਾ ਲਸਣ ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਇਹਨਾਂ ਦੀ ਖੁਸ਼ੀ ਦੀ ਲਹਿਰ ਆਈ ਹੈ, ਕਹਿੰਦੇ ਚਿਹਰੇ ਤੇ ਛੁੱਟੀਆਂ ਵੱਧ ਗਈਆਂ। ਕਿੰਨੀਆਂ?
14 ਤੱਕ।
ਬੱਲੇ ਬੱਲੇ, ਇੰਨੀਆਂ ਛੁੱਟੀਆਂ ਬਾਈ, ਘਰ ਕਰੂੰਗਾ ਤੰਗ ਰੱਜ ਕੇ। ਟੀਵੀ ਦੀ ਬਣਾਈ ਪਈ ਉਹਨਾਂ ਨੇ ਰੇਲ। ਕਿੰਨੇ ਵਜੇ ਦਾ ਚੱਲਦਾ?
ਇੱਕ।
ਹੈਂ, ਕਸਵੀਰ ਦਾ ਹੀ ਚੱਲਦਾ?
ਇੱਕ। ਇੱਕ ਵਜੇ।
ਇੱਕ ਇੱਕ ਵਜੇ ਦਾ ਕੋਈ ਨਹੀਂ ਚੱਲਦਾ ਬਾਈ, ਤੜਕੇ ਦਾ ਹੀ ਟੀਵੀ ਚੱਲਦਾ ਜੱਦੇ ਉੱਠੇ ਆ। ਟੀਵੀ ਵੀ ਕਹਿੰਦਾ ਹੋਣਾ ਵੀ ਕਿੱਥੇ ਪੰਗਾ ਲੈ ਲਿਆ ਨਾ ਕਲੋ।
ਹਟਦੇ ਨਹੀਂ ਹੈਗੇ, ਵਾਈਫਾਈ ਦੇ ਲਾਹੇ ਲੱਗੇ ਪਏ ਆ। ਆਵਾਜ਼ ਘੱਟ ਕਰ ਡਾਊਨ, ਘੱਟ ਕਰ, ਹੋਰ ਘੱਟ ਕਰ, ਕਿ ਬੰਦ ਕਰਾਂ ਫਿਰ ਦੱਸ?
ਨਹੀਂ।
ਬੰਦ ਕਰਾਉਣਾ ਤਾਂ ਦੇਖ ਲੈ। ਚੌਲ ਖਾਦੇ ਵੇ ਦੇਖ ਲਓ ਬਾਈ, ਮੂੰਹ ਨਹੀਂ ਸਾਫ਼ ਕਰਿਆ, ਮੂੰਹ ਲਿਬੜਿਆ ਪਿਆ, ਅੱਖ 'ਵਾ ਸੱਟ ਖਾਧੀ ਵੀ ਐ। ਕੰਮ ਵਧੀਆ ਇਹਨਾਂ ਦੇ, ਵਧੀਆ ਨਾ ਇਹਨਾਂ ਪੂਰੇ। ਪੱਟਾਂ ਖਾਈ ਜਾਓ, ਨਜ਼ਾਰੇ ਲਈ ਜਾਓ। ਚਲੋ ਠੀਕ ਹੈ ਜੀ ਬਾਈ, ਸ਼ਾਮ ਦਾ ਟਾਈਮ ਹੋ ਗਿਆ। ਬਾਕੀ ਠੰਡ ਤੇ ਚੱਲ ਨਿਆਣੇ ਬਚੇ ਵੀ ਅੰਦਰ ਤਾਂ ਬੈਠੇ ਆ ਰਜਾਈਆਂ 'ਚ, ਬਾਹਰ ਤਾਂ ਬਹੁਤ ਬੁਰਾ ਹਾਲ ਆ। ਧੁੱਪਾਂ ਕਿੰਨੇ ਦਿਨ ਹੋ ਗਏ ਨਿਕਲੀ ਨੂੰ? ਤੇ ਨਿਕਲੀ ਹੋਣੀ
ਨਿਕਲੀ ਹੋਈ ਨਹੀਂ ਇੱਕ ਹਫ਼ਤੇ ਦੀ।
ਬਹੁਤ ਦਿਨ ਹੋ ਗਏ ਬਾਈ, ਧੁੱਪਾਂ ਤਾਂ ਨਿਕਲੀ ਨਹੀਂ ਹੈਗੀ। ਤਾਂ ਕਰਕੇ ਸਕੂਲਾਂ ਨੂੰ ਵੀ ਤਾਂ ਹੀ ਛੁੱਟੀਆਂ ਹੋ ਗਈਆਂ ਵੀ ਕਿਤੇ ਨਿਆਣੇ ਨਾ ਢਿੱਲੇ ਮਿੱਸੇ ਹੋ ਜਾਵੇ, ਹਨਾ?
ਹਾਂਜੀ।
ਮੌਜਾਂ ਹੁਣ ਫਿਰ।
ਹਾਂਜੀ।
ਨਹਾ ਨੂੰ ਲਈ ਕਿੰਨੇ ਦਿਨ ਹੋ ਗਏ?
ਨਾਲੇ ਕੱਲ ਐਤਵਾਰ ਨਹੀਂ ਸੀ।
ਅੱਛਾ, ਕੱਲ ਬਾਈ ਨਹਾ ਲਏ ਤੇ ਇਹਨਾਂ ਨੂੰ ਆਇਆ ਤਾਂ ਵੀ ਸਕੂਲ ਜਾਣਾ ਹੈ, ਅੱਜ ਪਤਾ ਲੱਗਿਆ ਵੀ ਛੁੱਟੀਆਂ ਵੱਧ ਗਈਆਂ ਤਾਂ ਮੌਜਾਂ ਲੱਗ ਗਈਆਂ। ਕਿਆ ਹੋ ਗਿਆ ਜੇ ਮੌਜਾਂ?
ਮੁੰਜਾ।
ਬੁੜਕ ਮਾਰ ਕੇ ਬੁਰਰਾ।
ਬੁਆ।
ਚਲੋ ਠੀਕ ਹੈ ਜੀ, ਲਾ ਲਾ ਭਾਈ ਟੀਵੀ ਲੈ ਨਜ਼ਾਰੇ। ਦੇਖੋ ਟੀਵੀ, ਦੇਖੋ ਬਾਈ ਬਾਹਰ ਮੌਸਮ ਠੰਡਾ ਹੋਇਆ ਵਾ ਐਨ ਪੂਰਾ ਠੰਡਾ। ਉਰੇ ਵੀ ਹਵਾ ਹੁੰਦੀ ਬਾਈ, ਆ ਦਰਵਾਜ਼ਾ ਲਾਏ ਤੇ ਫਿਰ ਘਟ ਜਾਂਦੀ ਹੈ, ਸਾਹਮਣੇ ਉਹ ਪਰਦੇ ਲਾਏ ਤੇ ਘਟ ਜਾਂਦੀ ਆ। ਆਹ ਦੇਖੀ ਜਾਂਦੇ ਬਾਈ, ਪਤਾ ਨਹੀਂ ਕਿਆ ਇਹ।